ਲੱਖਾ ਸਿਧਾਣਾ ਇੱਕ ਨਹਿਰ ਦੇ ਉੱਤੋਂ ਲਾਈਵ ਹੁੰਦਾ, ਜੋ ਕਿ ਪਟਿਆਲਾ ਤੋਂ ਮਾਨਸਾ ਵੱਲ ਨੂੰ ਜਾਂਦੀ ਹੈ ਅਤੇ ਉਹ ਖਾਲੀ ਦਿਖਾਈ ਦੇ ਰਹੀ ਹੈ। ਤੇ ਲੱਖਾ ਸਿਧਾਣਾ ਗੁੱਸੇ ਦੇ ਵਿੱਚ ਇਹ ਕਹਿ ਰਿਹਾ ਕਿ ਇਸ ਟਾਈਮ ਨਰਮਾ ਬੈਲਟ ਅਤੇ ਜੀਰੀ ਦੀ ਬੈਲਟ ਨੂੰ ਬਹੁਤ ਜ਼ਿਆਦਾ ਪਾਣੀ ਦੀ ਲੋੜ ਹੈ ਤੇ ਹੁਣ ਪਾਣੀ ਨਾ ਦੇ ਬਰਾਬਰ ਹੈ ਤੇ ਨਹਿਰ 15 ਦਿਨ ਤੋਂ ਬੰਦ ਖੜੀ ਹੈ। ਕਦੇ 15 ਦਿਨ ਚੱਲਦੀ ਹੈ, 15 ਦਿਨ ਬੰਦ ਹੁੰਦੀ ਹੈ। ਅਤੇ ਉਸਨੇ ਕਿਹਾ ਕਿ ਭਗਵੰਤ ਮਾਨ ਕਹਿ ਰਿਹਾ ਕਿ ਮੈਂ ਚੱਪੇ ਚੱਪੇ ਦੇ ਉੱਤੇ ਪੰਜਾਬ ਦੇ ਵਿੱਚ ਪਾਣੀ ਲਿਆਤਾ, ਇਹ ਕੋਰਾ ਝੂਠ ਹੈ। ਤੇ ਉਸਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਰੋਜ਼ ਆਪਾਂ ਸਤੌਜ ਵਾਲੇ ਮਹਾਰਾਜ ਦੇ ਨਵੇਂ ਤੋਂ ਨਵੇਂ ਰੋਜ਼ ਗੱਪ ਸੁਣਦੇ ਆ, ਰੋਜ਼ ਚੁਟਕਲੇ, ਰੋਜ਼ ਕਹਾਣੀਆਂ, ਰੋਜ਼ ਰੋੜੀ ਤੁਰਿਆ ਆਉਂਦਾ। ਨਵੀਂ ਕਹਿੰਦਾ ਜੀ ਮਾਲਵਾ ਨਹਿਰ ਕੱਢਣੀ ਆ ਜੀ। ਉਹ ਭਲਿਆ ਮਾਨਸਾ, ਮਾਲਵਾ ਨਹਿਰ ਵੀ ਕੱਢ ਦੇ, ਉਹ ਵੀ ਤੇਰੇ ਗੱਲਾਂ ਹੀ ਐ। ਹਰਿਆਣੇ ਵਾਲੀਆਂ ਚੋਣਾਂ ਬਾਅਦ ਚ ਲੜਨੀ, ਪਹਿਲਾਂ ਪੰਜਾਬ ਦੇ ਲੋਕਾਂ ਦਾ ਹਾਲ ਤਾਂ ਦੇਖ ਲੈ। ਮੈਂ ਮਾਨਸਾ ਜ਼ਿਲ੍ਹੇ 'ਚ ਖੜਾ ਨਹਿਰ ਦੇ ਵਿੱਚ। ਅੱਜ 17 ਦਿਨ ਹੋ ਗਏ ਬਾਈ, 17 ਦਿਨ। ਇਹ ਭਾਖੜਾ ਮੇਨ ਬ੍ਰਾਂਚ ਵੱਜਦੀ ਆ, ਭਾਖੜਾ ਮੇਨ ਬ੍ਰਾਂਚ ਜਿਹੜੀ ਪਟਿਆਲੇ ਭਾਖੜਾ ਚੋਂ ਨਿਕਲਦੀ ਹੈ ਤੇ ਸਾਰਾ ਮਾਨਸਾ ਜ਼ਿਲ੍ਹਾ ਜੇ ਮੰਨ ਲਿਆ, ਮਾਨਸਾ ਦੇ ਜਿੰਨੇ ਵੀ ਪਿੰਡ ਨੇ ਇਹ ਨਹਿਰ ਦੇ ਆਲੇ ਦਾਲੇ ਸੈਂਕੜੇ ਪਿੰਡ ਨੇ, ਗਾਹਾਂ ਤਲਵੰਡੀ ਤੱਕ ਬਠਿੰਡੇ ਜ਼ਿਲ੍ਹੇ ਦੇ ਵੀ ਪਿੰਡ ਆਉਂਦੇ ਆ।
ਤਲਵੰਡੀ ਤੱਕ ਪਾਣੀ ਜਾਂਦਾ
ਸੈਂਕੜੇ ਪਿੰਡਾਂ ਦਾ ਜਿਹੜਾ ਜੀਵਨ ਹੈ ਉਹ ਇਸੇ ਨਹਿਰ ਤੇ ਨਿਰਭਰ ਆ। ਇੱਥੇ ਥੱਲੇ ਪਾਣੀ ਬਹੁਤ ਜ਼ਿਆਦਾ ਮਾੜਾ ਹੈ, ਲੂਣਾ ਪਾਣੀ ਆ, ਖਾਰਾ ਪਾਣੀ ਆ, ਉਹ ਪੀਣ ਯੋਗ ਵੀ ਨਹੀਂ। ਨੌ ਫਸਲਾਂ ਲਾਉਣ ਵਾਲਾ ਪਾਣੀ ਆ। ਇਹਦਾ ਲੋਕ ਵਿਚਾਰੇ ਕੋਈ ਨਰਮੇ ਵਾਲੀ ਬੈਲਟ ਹੈ, ਨਰਮੇ ਨੂੰ ਵੀ ਪਾਣੀ ਲਾਉਣਾ, ਝੋਨੇ ਦਾ ਉੱਤੋਂ ਜਮਾ ਜ਼ੋਰ ਆ। ਅੱਜ ਬਾਈ 17 ਦਿਨ ਹੋ ਗਏ ਲਗਾਤਾਰ ਇਹ ਨਹਿਰ ਬੰਦ ਆ, 17 ਦਿਨ ਤੋਂ ਆ ਬੂੰਦ ਪਾਣੀ ਨਹੀਂ ਆਇਆ, ਦੇਖ ਲਓ। ਤੇ ਇਹ ਵੱਡੇ ਵੱਡੇ ਗੱਪ ਰੋੜੀ ਜਾਂਦਾ, ਕਹਿੰਦਾ ਜੀ ਮੈਂ ਤਾਂ ਜੀ ਪੰਜਾਬ ਦੇ ਚੱਪੇ ਚੱਪੇ ਤੇ ਪਾਣੀ ਪਹੁੰਚਾਤਾ ਜੀ, ਮੈਂ ਤਾਂ ਲਹਿਰਾਂ ਵਹਿਰਾਂ ਕਰਤੀਆਂ ਜੀ, ਮੈਂ ਤਾਂ ਮੋਟਰਾਂ ਬੰਦ ਕਰਾ ਦਿੱਤੀਆਂ ਜੀ, ਮੈਂ ਤਾਂ ਨਹਿਰੀ ਪਾਣੀ ਇੰਨਾ ਕਰ ਦੇਣਾ ਥੱਲੋਂ ਲੋਕ ਪਾਣੀ ਕੱਢਣੋਂ ਹਟ ਜਾਣਗੇ।
ਲੈ ਬੰਦ ਨਹੀਂ,
ਇੰਨਾ ਮਾੜਾ ਹਾਲਾਤ ਨੇ ਜਿਹੜੇ ਪੰਜਾਬ ਦੇ ਪਾਣੀਆਂ ਦੇ। ਸੋ ਹੁਣ ਮੈਂ ਪੰਜਾਬ ਦੇ ਖਾਸ ਤੌਰ ਤੇ ਮੈਂ ਇਹਨਾਂ ਲੋਕਾਂ ਨੂੰ ਅਪੀਲ ਕਰਦਾ, ਜਿਹੜੇ ਆਹ ਲੋਕ ਨੇ, ਮਾਨਸਾ ਦੇ ਲੋਕ ਨੇ, ਇਹ ਲੋਕ ਬਾਈ ਤੁਸੀਂ ਦੱਸਿਓ ਜਿਹੜੀ ਇਹ ਨਹਿਰ ਆ, ਇਹ ਨਹਿਰ 'ਚ ਪਹਿਲਾਂ ਕਿੰਨਾ ਚਿਰ ਬੰਦੀ ਆਉਂਦੀ ਰਹੀ ਆ? 10 ਸਾਲ।
ਲਗਾਤਾਰ ਚੱਲਦੀ
ਅੱਛਾ, 10 ਸਾਲ ਕਦੇ ਬੰਦੀ ਨਹੀਂ ਆਈ। ਅੱਛਾ,
17 18 ਤੋਂ ਬਾਅਦ ਬਾਈ ਬੰਦ।
ਹੁਣ ਕਿੰਨਾ ਸਾਲ ਹੋ ਗਏ ਬੰਦੀ ਆਉਂਦੀ ਨੂੰ? ਹੈਂ,
15 ਦਿਨ ਬਾਈ ਚੱਲਦੀ ਆ ਇਹ, 15 ਦਿਨ ਬੰਦ।
15 ਦਿਨ ਚੱਲਦੀ ਹੈ, 15 ਦਿਨ ਬੰਦ। ਹੁਣ 17 ਦਿਨ ਹੋ ਗਏ ਬੰਦ ਹੋਈ, ਹਲੇ ਆਈ ਨਹੀਂ। ਫਿਰ ਤੁਸੀਂ ਕਿਵੇਂ ਕਰਦੇ ਹੋ ਇੱਥੇ?
ਝੋਨਿਆਂ ਦਾ ਵੀ ਬੁਰਾ ਹਾਲ ਹੋ ਰਿਹਾ ਭਾਈ, ਜਿਹੜਾ ਜਨਰੇਟਰ ਚੱਕੀ ਫਿਰਦੇ ਆ ਲੋਕ।
ਅੱਛਾ, ਲਾਈਟ ਲੂਟ ਲਾਈਟ ਆਉਂਦੀ ਹੈ?
ਲਾਈਟ ਦਾ ਫਾਇਦਾ ਨਹੀਂ, ਲਾਈਟ ਦਾ ਫਾਇਦਾ ਹੀ ਨਹੀਂ ਪਾਣੀ ਵਾਲੇ।
ਸਾਡੇ ਵਾਲੇ ਪਾਸੇ ਤਾਂ ਲਾਈਟ ਵੀ ਨਹੀਂ ਆਉਂਦੀ। ਹੈਂ, ਉਹ ਐਸਡੀਓ ਦੇ ਐਸਸੀ ਦਾ ਨੰਬਰ ਨਹੀਂ ਆਪਾਂ ਪੁੱਛ ਕੇ ਸਹੀ ਵੀ ਇੰਨੇ ਦਿਨ ਆਉਂਦੀ ਕਿਉਂ ਨਹੀਂ ਯਾਰ?
ਐਸਡੀ।
ਐਸਡੀਓ ਦੇ ਦੇ। ਹੈਂ, 4 ਘੰਟੇ ਆਉਂਦੀ ਹੈ। ਅੱਛਾ,
ਲੈ
ਐਸਡੀਓ ਦਾ ਨੰਬਰ ਦੇ ਵੀਰੇ।
94176 94176
ਲਾ ਯਾਰ। ਹਾਂ
05452 ਜੀ।
ਲੈ ਲਾ ਲਾ ਵੀ ਕੀ ਨੂੰ ਜਾਂਦਾ,
ਉਹਨੂੰ ਮੈਂ ਕਰਨੀ ਇਹਦੇ ਨਾਲ
ਮੈਂ ਤਾਂ ਐਸਸੀ ਨੂੰ ਲਾਉਣਾ।
ਕੀ ਨਾਮ
ਨਾ ਨਹੀਂ ਪਤਾ ਜਦੋਂ ਮੈਂ ਐਸਡੀਓ ਭਰਿਆ ਹੋਇਆ।
ਨਾ ਗੰਗੀ ਗੰਗੀ ਤਾਂ ਬਦਲ ਗਿਆ ਉਹ ਤਾਂ
ਤੁਸੀਂ ਫਿਰ ਇਹਨਾਂ ਅਧਿਕਾਰੀਆਂ ਨਾਲ ਗੱਲ ਗੁੱਲ ਕੀਤੀ ਕਦੇ ਵੀ ਯਾਰ ਇੰਨਾ ਚਿਰ ਬੰਦ ਰਹਿੰਦੀ ਆ, ਕਿਉਂ ਕਾਰਨ? ਕੋਈ ਨਹੀਂ ਆਉਂਦਾ।
ਕੋਈ ਨਹੀਂ ਆਉਂਦਾ।
ਐਕਸ਼ਨ ਦਾ ਲੈਣਾ ਜੀ
ਐਕਸ਼ਨ ਦਾ ਦੇ ਦੇ
70 887
ਇੱਕ ਮਿੰਟ।
70।
ਹਾਂਜੀ 887 05125 ਜਗਮੀਤ ਆ ਇਹ।
ਹਾਂ ਹਾਂ, 051 25
ਹਾਂਜੀ।
ਤੂੰ ਐਸਡੀਓ ਨੂੰ ਲਾ ਐਕਸ਼ਨ ਨੂੰ ਮੈਂ ਲਾ। ਇਹ ਤੁਹਾਡੇ ਬਾਈ ਲੋਕ ਉੱਠ ਅੱਕ ਕੇ ਆਏ, ਕੋਈ ਕੱਟ ਕੁੱਟ ਕਰਕੇ ਕੋਈ ਧਰਨਾ ਪ੍ਰਦਰਸ਼ਨ ਕੁਝ ਨਹੀਂ ਕਰਦੇ?
ਹੈਲੋ ਐਸਡੀਓ ਨਹਿਰੀ ਜੀ ਆ ਬਾਈ ਬਾਈ ਲੱਖੇ ਨਾਲ ਗੱਲ ਕਰੋ ਇਸ ਦਾਣੇ ਨਾਲ।
ਐਸਪੀ। ਹੈਲੋ, ਹਾਂਜੀ ਬਾਈ ਜੀ, ਲੱਖਾ ਬੋਲਦਾ ਸਿਧਾਣਾ ਜੀ।
ਹਾਂਜੀ
ਅਸੀਂ ਬਾਈ ਭਾਖੜਾ ਨਹਿਰ 'ਚ ਖੜੇ ਆ ਜਮਾਂ ਵਿੱਚ।
ਠੀਕ ਹੈ ਜੀ।
ਇਹਨੂੰ ਬਾਈ 17 ਦਿਨ ਹੋ ਗਏ ਅੱਜ ਬੰਦ ਹੋਈ ਨੂੰ, ਤੇ ਲੋਕਾਂ ਦਾ ਜਲੂਸ ਨਿਕਲਿਆ ਪਿਆ। ਇਹਨਾਂ ਲੋਕਾਂ ਕੋਲ ਪੀਣ ਵਾਲਾ ਪਾਣੀ ਨੂੰ ਵੀ ਤਰਸਦਾ, ਥੱਲੇ ਪਾਣੀ ਤੁਹਾਨੂੰ ਪਤਾ ਹੀ ਸਾਰੇ ਏਰੀਏ ਦਾ ਮਾੜਾ ਇੱਥੇ ਮਾਨਸਾ 'ਚ।
ਹਾਂਜੀ ਹਾਂਜੀ।
ਇਹਦਾ ਬਾਈ ਕੀ ਕਾਰਨ ਆ ਵੀ 17 17 ਦਿਨ ਨਹਿਰ ਬੰਦ ਰਹਿੰਦੀ ਹੈ?
ਪਾਣੀ ਨਹੀਂ ਆ ਰਿਹਾ ਜੀ।
ਪਾਣੀ ਹੈ ਨਹੀਂ ਉੱਤੇ?
ਨਹੀਂ ਜੀ, ਉੱਪਰ ਨਾ ਕੋਈ ਪ੍ਰੋਬਲਮ ਸੀਗੀ ਭਾਖੜੇ 'ਚ।
ਹਾਂ, ਅੱਛਾ।
25 ਤੋਂ ਚੱਲਣੀ ਆ ਆਪਣੇ ਕੋਲ, 25 ਦੀ ਸ਼ਾਮ ਨੂੰ ਪਾਣੀ ਆ ਜਾਊ, 2 ਦਿਨ ਰਹਿ ਗਏ। ਟਾਹਣੇ ਵਾਲੀਆਂ ਚੱਲੀ ਪਈ
ਨਹੀਂ ਬਾਈ, ਜਿਹੜੀਆਂ ਬਾਕੀ ਚੱਲੀ ਜਾਂਦੀਆਂ ਟੋਹਾਣੇ ਵਾਲੀਆਂ ਨਾ ਨੱਕੋ ਨੱਕ ਭਰੀਆਂ ਜਾਂਦੀਆਂ ਫੁੱਲ ਬਾਈ, ਜਿੰਨੀਆਂ ਹਰਿਆਣੇ ਨੂੰ ਜਾਂਦੀਆਂ।
15 ਦਿਨ ਟੋਹਾਣਾ ਚੱਲਦਾ ਜੀ, 15 ਦਿਨ ਆਪਣੇ
ਹਾਂ,
ਉਹ ਜਦੋਂ ਆਪਾਂ ਨੂੰ ਕੱਚੇ ਪਾਣੀ ਤੋਂ ਟੋਹਾਣਾ ਬੰਦ ਹੋ ਜੂ, ਆਪਣੇ ਕੋਲ।
ਅੱਛਾ, 15 15 ਦਿਨ ਚਲਾਉਂਦੇ ਹੋ।
ਪਹਿਲਾਂ ਇੱਥੇ ਸਾਰਾ ਆਉਂਦਾ। ਪਹਿਲਾਂ ਤਾਂ 5-6 ਮਹੀਨੇ ਤੋਂ ਚੱਲਦੀ, ਹੁਣ ਚੱਲੀ ਗਈ, ਹੁਣ ਆਈ ਹੈ ਪ੍ਰੋਬਲਮ।
ਇਹ ਤਾਂ ਬਾਈ ਕਹਿੰਦੇ ਲੋਕ ਖੜੇ ਆ ਮੇਰੇ ਕੋਲੇ, ਕਹਿੰਦੇ ਕਿਤੇ 10-10 ਸਾਲ ਇਹ ਕਿਤੇ ਨਹਿਰ 'ਚ ਬੰਦੀ ਨਹੀਂ ਹੋਈ ਸੀ, ਕਹਿੰਦੇ 10-10 ਸਾਲ ਲਗਾਤਾਰ ਹੀ ਚੱਲੀ ਗਈ ਹੈ।
ਨਹੀਂ, ਹੁਣ ਵੀ ਨਹੀਂ ਆਈ ਆਪਣੇ ਕੋਲ। ਪਿੱਛੇ ਇਹਨਾਂ ਨੂੰ ਪੁੱਛੋ, 5-6 ਮਹੀਨਿਆਂ ਤੋਂ ਪਾਣੀ ਬੰਦ ਹੀ ਨਹੀਂ ਹੋਇਆ ਸੀਗਾ।
ਕਿਉਂ ਬਾਈ?
15 ਦਿਨ ਚੱਲਦੀ ਆ ਬਾਈ ਉਹ ਤਾਂ।
ਹੁਣ ਤਾਂ ਇਹ ਕਹਿੰਦੇ ਬਾਈ 15 ਦਿਨ ਚੱਲਦੀ ਆ, 15 18 ਦਿਨ ਬੰਦ।
ਡਾਫ ਲਾ ਦਿੰਦੇ ਆ ਯਾਰ, ਤਾਂ ਲੋਕ ਡਾਫ ਦੀ। ਇਹਨਾਂ ਨੂੰ ਆਏ ਪੁੱਛੋ ਨਾ, ਜਦੋਂ ਕੰਸਟਰਕਸ਼ਨ ਹੋਈ
ਉਸ ਤੋਂ ਬਾਅਦ ਲਗਾਤਾਰ ਪਾਣੀ ਨਹੀਂ ਆਇਆ ਕਈ ਕਿੱਲਿਆਂ ਦਾ।
ਜੋ ਇਲੈਕਸ਼ਨ ਹੈ, ਜਦੋਂ ਬਾਅਦ ਪਾਣੀ ਨਹੀਂ ਆਏਗਾ।
ਇਹਦਾ ਕਹਿੰਦੇ ਬਾਈ ਵੋਟਾਂ ਤੋਂ ਬਾਅਦ ਤਾਂ ਪਾਣੀ ਨਹੀਂ ਆਇਆ।
ਪਾਣੀ ਨਹੀਂ ਆਇਆ ਪਹਿਲਾਂ। ਹੁਣ ਲਾਈਟ ਵੀ ਭੈਣ ਚੋਦ ਦੀ ਲਾਈਟ ਵੀ ਅੱਠ ਅੱਠ ਸਾਰਾ ਸਾਰਾ ਦਿਨ ਕਰੇ ਵੀ ਰੱਖ ਲਈ ਹੈ ਜੀ, ਰਹੀ ਹੈ।
ਪੇਟ ਵਾਲੇ ਬੰਦੇ ਨੇ ਰੋਜ਼।
ਵੋਟਾਂ ਤੱਕ ਤਾਂ ਡਾਫ ਲਾਈਆਂ ਅਗਲੇ ਦੀ।
ਵੋਟਾਂ ਤੇ ਲੋੜ ਸੀਗੀ।
ਪਰ ਬਾਈ ਪੰਜਾਬ ਦੇ ਲੋਕਾਂ ਨੂੰ ਦੇਖਲਾ, ਪੰਜਾਬ ਦੇ ਹੀ ਪਾਣੀ ਨਹੀਂ ਮਿਲ ਰਿਹਾ ਯਾਰ, ਹੈਰਾਨੀ ਦੀ ਗੱਲ ਆ। ਵਿਚਾਰੇ ਦਾ ਬਾਹਲਾ ਜਲੂਸ ਨਿਕਲਿਆ ਪਿਆ ਇਹਨਾਂ ਦਾ।
ਆਹ 20 ਦਿਨ ਤਾਂ ਲੋੜ ਸੀਗੀ ਹੁਣ।
ਆਪਣੇ ਪਾਣੀ ਆਇਆ।
ਨਹੀਂ ਨਹੀਂ, ਮੈਂ ਸੋਡੀ ਨਹੀਂ ਗੱਲ ਕਰਦਾ, ਮੈਂ ਤਾਂ ਤੁਸੀਂ ਤਾਂ ਦੇਖੋ ਇੱਕ ਅਧਿਕਾਰੀ ਹੋ, ਹੁਕਮ ਦੇ ਬੱਝੇ ਹੋ, ਆ ਗਿਆ ਛੱਡਤਾ ਨਹੀਂ, ਠੀਕ ਹੈ। ਤੁਸੀਂ ਕਿਹੜਾ ਧੱਕੇ ਨਾਲ ਜਾ ਕੇ ਉੱਥੋਂ ਛੱਡ ਲਿਆਉਂਗੇ?
ਹਾਂ, ਉਹਨਾਂ ਨਾਲ ਰੇਟਾਂ ਤੇ ਤਾਂ ਚੱਲੀ ਜਾਂਦਾ ਪਾਣੀ, ਉਹਨਾਂ ਕੋਲ ਰਿਡਕਸ਼ਨ ਆਈ ਸੀਗੀ, ਤਾਂ ਹੀ ਆਪਾਂ ਨੂੰ ਮਿਲ ਨਹੀਂ ਰਿਹਾ, ਨਹੀਂ ਤਾਂ ਅੱਗੇ ਡਾਫ ਵੀ ਕਰਦੇ ਆ ਆਪਣੇ ਕੋਲ ਥੋੜਾ ਹੁੰਦਾ ਵਾ।
ਪਰ ਇਹਦਾ ਬਾਈ ਬਾਹਲਾ ਯਾਰ ਵਿਚਾਰ, ਨਾ ਲਾਈਟ ਆਉਂਦੀ ਆ, ਨਾ ਝੋਨੇ ਦਾ ਬੁਰਾ ਹਾਲ, ਨਾ ਲੋਕਾਂ ਨਰਮੇ ਵਾਲੀ ਬੈਲਟ ਆ, ਥੱਲੇ ਊਂ ਪਾਣੀ ਮਾੜੇ ਆ ਤਾਂ ਵਿਚਾਰੇ ਇੱਥੋਂ ਨਹਿਰ ਤੋਂ ਟੈਂਕੀਆਂ ਟੂਕੀਆਂ ਭਰ ਕੇ ਪੀਣ ਵਾਲਾ ਪਾਣੀ ਲੈ ਕੇ ਜਾਂਦੇ ਆ।
ਉਹ ਤਾਂ ਹੀ ਅੱਗੇ ਇਹ ਤਾਂ ਪੀਣ ਵਾਲਾ ਪਾਣੀ
ਇਹ ਪੀਣ ਵਾਲੇ ਪਾਣੀ ਨੂੰ ਵੀ ਤਰਸੇ ਪਏ, ਤੁਸੀਂ ਮੰਨਦੇ ਹੋ ਆਪ ਯਾਰ ਬਾਹਲਾ। ਇੱਕ ਪਾਸੇ ਤਾਂ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਪਾਣੀ ਮੈਂ ਤਾਂ ਚੱਪੇ ਚੱਪੇ ਤੇ ਪਹੁੰਚਾਤਾ, ਮੈਂ ਤਾਂ ਸਾਰੇ ਧਰਤੀ ਦੇ ਟੇਲਾਂ ਦੇ ਪਾਣੀ ਪਹੁੰਚਾਤਾ, ਇੱਥੇ ਨਹਿਰਾਂ ਹੀ ਸੁੱਕੀਆਂ ਪਈਆਂ।
ਟੇਲਾਂ ਤੇ
ਕੋਈ ਨਾ ਕੋਈ ਨਾ, ਠੀਕ ਆ ਬਾਈ। ਤੋ ਆਹ ਹਾਲਾਤ ਆ। ਬਾਕੀ ਨਹਿਰਾਂ ਨੱਕੋ ਨੱਕ ਭਰੀਆਂ ਦੂਜੇ ਸੂਬਿਆਂ ਨੂੰ ਉਵੇਂ ਰਾਜਸਥਾਨ ਵਾਲੀ ਦੇਖ ਲਓ, ਬੰਦੀ ਨਹੀਂ ਆਉਂਦੀ ਉਹ ਚ, ਤਿੰਨ ਜਾਂਦੀਆਂ, ਇੰਦਰਾ ਗਾਂਧੀ ਆ, ਗੰਗ ਕਨਾਲ ਆ, ਰਾਜਸਥਾਨ ਫੀਡਰ ਆ, ਕਿ ਉਹਨਾਂ 'ਚ ਬੰਦੀ ਨਹੀਂ, ਪੰਜਾਬ ਵਾਲੀਆਂ ਬੰਦ ਰਹਿੰਦੇ।
ਗਾਣੇ ਵਾਲੀਆਂ। ਹਾਂ ਬਈ,
ਸਵਾਹ ਦਾ ਹਾਲਾਤ ਹੋਏ, ਲੋਕ ਹੋਏ ਖੜੇ ਆ, ਇਹ ਪੀਣ ਵਾਲੇ ਪਾਣੀ ਨੂੰ ਮਰੀ ਜਾਂਦੇ ਆ, ਤਾਂ ਵੀ ਉੱਠ ਕੇ ਲੋਕ ਲੜਨ ਨੂੰ ਤਿਆਰ ਨਹੀਂ।
ਕੈਂਪਰਾਂ ਦਾ ਮੁੱਲ ਪਾਣੀ ਪਿੰਡਾਂ 'ਚ ਬੋਲ ਕੇ ਸਪੀਕਰਾਂ 'ਚ ਲਾ ਕੇ ਆਉਂਦੇ ਆ ਵੀ 20 ਰੁਪਏ ਕੀ ਕੈਂਪਰ, 25 ਰੁਪਏ। ਇਹ ਪਿੰਡ ਸਾਡੇ ਇੱਥੇ ਘੱਟੋ ਘੱਟ 30 ਪਿੰਡਾਂ ਦਾ ਇਹ ਹਾਲ ਆ।
ਆਹ ਪਾਣੀ ਟੈਂਕੀਆਂ ਵਾਲੇ ਪਾ ਕੇ ਆਉਂਦੇ
ਹਾਂ, ਖੜਾ ਖੜਾ ਇੱਥੋਂ ਵੱਡੀ ਪਾਈਪ ਨਾਲ।
500 ਰੁਪਏ ਟੈਂਕੀ ਭਰ ਕੇ ਲੈ ਜਾਂਦੇ।
ਹਾਂ,
ਆ ਜਾ ਪਾਣੀ ਖੜਾ ਤੇ ਨਾਲੇ ਆ ਗੰਦ ਗੁੰਦ ਸਾਰਾ ਪਾਣੀ ਸੁੱਟੀ ਜਾਂਦਾ ਲੋਕ।
ਬਹੁਤ ਬਹੁਤ ਬੜਾ ਬਈ, ਇਹਦਾ ਹੁੰਦੇ ਨਹੀਂ ਪੜ੍ਹੇ ਲਿਖੇ ਲੋਕ ਰੂੜੀ ਬਣਾ ਰਹੇ।
ਕਹਿੰਦੇ ਵੀ ਬਾਈ ਪੜ੍ਹੇ ਲਿਖੇ ਲੋਕ ਹੀ ਨੇ, ਪੜ੍ਹੇ ਲਿਖੇ
ਹੈਂ ਅਨਪੜ੍ਹ ਬੰਦਾ ਕੋਈ ਨਹੀਂ ਸੁੱਟਦਾ ਜੀ ਚੀਜ਼। ਆ ਘਰੋਂ ਭਾਵੇਂ ਭਰ ਕੇ ਲਿਆਉਣਗੇ ਲਫਾਫਾ ਜਾਂ ਕੋਈ ਬੋਰਾ, ਮੇਰੇ ਸਾਲੇ ਨਹਿਰ ਸੁੱਟਣਗੇ ਲਿਆ ਕੇ।
ਆਏ ਮਾਰਦੇ ਆ ਬਾਈ।
ਬਹੁਤ ਸੇਵਾ ਸਾਡੇ ਬਹੁਤ ਲੜਦੇ ਆ,
ਉਹ ਜਿਹੜੀ ਆਪਣੀ ਰਾਖ ਹੁੰਦੀ ਹੈ ਨਾ ਬਾਈ, ਰਾਖ ਵੀ ਵਿੱਚ ਛੇੜਦੇ ਨੇ ਇਹਦੇ।
ਹਾਂ, ਬਹੁਤ
ਹਾਂ
ਆਹ ਦੇਖਿਓ, ਉਹ ਵਿਖਾਇਓ ਉਧਰ ਰਾਖ, ਉਹ ਦੇਖੋ।
ਲੜਦੇ ਆ ਇੱਥੇ।
ਔਰ ਰਾਖ ਨੂੰ ਇਹ ਬਹੁਤ ਆ। ਬੰਦਾ ਮਰਨ ਤੋਂ ਬਾਅਦ ਫੂਕਦੇ ਆ, ਉਹ ਜਿਹੜਾ ਸਵਾਹ ਜਿੰਨੀ ਇਕੱਠੀ ਕਰਦੇ ਉਹ ਵੀ ਨਹਿਰਾਂ ਸਿੱਟਦੇ ਲੈ ਕੇ।
ਹਾਂ, ਕੱਪੜੇ, ਮੈਡੀਸਨ ਸਾਰਾ ਵਿੱਚ ਬਈ, ਪੁਰਾਣੇ ਕੱਪੜੇ ਵੀ ਗੱਠੀਆਂ।
ਆ ਪੁਰਾਣੇ ਲੀੜੇ ਲੂੜੇ, ਮਲਬਾ, ਕੋਈ ਦਵਾਈਆਂ ਦਵਾਈਆਂ ਦੀ ਬਚਤ ਸਭ ਭੈਣ ਸਿੱਟਦੇ ਲੈ ਕੇ।
ਸਸਤਾਜ ਵਾਲਿਆ ਮਹਾਰਾਜ ਜੀ, ਕਪੂਰ ਸੰਖ ਜੀ, ਆ ਲੋਕਾਂ ਦੀ ਸਾਰ ਲੈ ਲਾ ਕੇ ਆਹ ਖੜਾ ਪਾਣੀ ਪੀਂਦੇ ਆ 5-500 ਰੁਪਏ ਨੂੰ ਮੁਸ਼ਕ ਮਾਰਦਾ ਪਾਣੀ ਜੋ 500 ਰੁਪਏ ਟੈਂਕੀ ਭਰ ਕੇ ਜੋ ਵੇਚ ਕੇ ਆਉਂਦੇ ਲੋਕ। ਆ 17 ਦਿਨ ਹੋ ਗਏ, ਅੱਜ ਨਹਿਰ ਬੰਦ ਆ, 17 17 ਦਿਨ। ਹਾਲੇ ਤੁਹਾਡੇ ਅਧਿਕਾਰੀ ਐਸਡੀਓ ਕਹਿੰਦਾ ਕਿੱਦਾਂ ਆਊਗੀ? 25 ਨੂੰ ਕਹਿੰਦਾ ਸੀ, 25 ਨੂੰ। ਹਾਲੇ 2-3 ਦਿਨ ਹੋਰ ਨਹੀਂ ਆਉਂਦਾ, 20 ਦਿਨ ਹੋ ਜਾਣਗੇ, ਫਿਰ 10 ਦਿਨ ਚੱਲੂ, ਫੇਰ 20-25 ਦਿਨ ਬੰਦ ਆ। ਆਹ ਹਾਲਾਤ ਆ ਇੱਥੇ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਐਡੇ ਨਖਿੱਧ ਨਿਕੰਮੇ ਤੇ ਐਡੇ ਕਾਇਰ ਨਾ ਬਣੋ, ਘਰਾਂ 'ਚ ਨਾ ਬੈਠੇ ਰਹੋ, ਆਹ ਪਾਣੀ ਖਾਤਰ ਉੱਠ ਕੇ ਲੜੋ। ਫਰਜ਼ ਬਣਦਾ ਪੂਰੇ ਮਾਨਸਾ ਤੇ ਜਿੰਨੇ ਬਠਿੰਡੇ ਦੇ ਪਿੰਡ ਲੱਗਦੇ ਆ ਵੀ ਤੁਸੀਂ ਉੱਠ ਕੇ ਸੜਕਾਂ ਤੇ ਕਿਉਂ ਨਹੀਂ ਆਉਂਦੇ ਬਈ? ਤੁਸੀਂ ਮਰੀ ਜਾਂਦੇ ਬਿਨਾਂ ਪਾਣੀ ਦੇ ਇੱਥੇ। ਪਰ ਨਹੀਂ, ਧਰਤੀ ਜੋ ਵੀ ਨਵੇੜੀ ਖੜ ਧਰਤੀ ਹੈ ਹੀ ਨਹੀਂ।
ਧਰਤੀ ਦਾ ਕਿੰਨਾ ਕੱਢਾਂਗੇ ਬਾਈ।
ਥੱਲੇ ਉਹਦੇ ਪਾਣੀ ਚੰਗਾ
ਨਾ ਮਾੜਾ ਇੱਧਰ ਤਾਂ ਬਹੁਤ।
ਥੱਲੇ ਦਾ ਭੈਣ ਨਾ ਘੁੱਟ ਭਰ ਲਈਏ ਤੁਹਾਡੇ ਥੱਲੇ ਦੇ ਪਾਣੀ ਦੇ ਜ਼ਹਿਰ ਨੂੰ ਬਾਹਰ ਆਉਂਦਾ ਪਾਣੀ।
700 ਫੁੱਟ ਤੇ ਪਾਣੀ ਵਗ ਗਿਆ।